ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Mera SatGuru Nanak channel subscribe ਕਰ ਲਿਓ ਜੀ, ਵੀਡੀਓ ਨੂੰ ਸ਼ੇਅਰ ਕਰਿਓ। ਅੱਜ ਇੱਕ ਅਜਿਹੀ ਗੱਲ ਆਪਾਂ ਸਾਂਝੀ ਕਰਾਂਗੇ ਜੋ ਬਹੁਤ ਚਰਚਾ ਦਾ ਵਿਸ਼ਾ ਹੈ। ਕਹਿਣ ਤੋਂ ਭਾਵ ਜਿਹੜੇ ਵਹਿਮ ਭਰਮ ਕਰਦੇ ਨੇ, ਸਾਡੀਆਂ ਮਾਤਾਵਾਂ ਭੈਣਾਂ ਕਹਿੰਦੀਆਂ ਨੇ ਵੀ ਮੰਜੇ ਤੇ ਬੈਠ ਕੇ ਪੈਰ ਨਹੀਂ ਹਿਲਾਉਣੇ, ਪੈਰ ਕਦੇ ਨਹੀਂ ਹਿਲਾਉਣੇ ਚਾਹੀਦੇ, ਇਹ ਮਾੜਾ ਹੁੰਦਾ। ਇਹਦੀ ਸੱਚਾਈ ਕੀ ਹੈ? ਕਿਉਂ ਨਹੀਂ ਪੈਰ ਹਿਲਾਉਣੇ ਚਾਹੀਦੇ? ਕੀ ਵਾਕਈ ਮਾੜਾ ਹੁੰਦਾ? ਇਹਦੇ ਪਿੱਛੇ ਦੀ ਸੱਚਾਈ ਕੀ ਹੈ? ਸਾਧ ਸੰਗਤ, ਬਹੁਤ ਸਾਰੀਆਂ ਚੀਜ਼ਾਂ ਨਾ ਜਿਹੜੀਆਂ ਆਮ ਤੌਰ ਤੇ ਪ੍ਰਚਲਿਤ ਹੋ ਜਾਂਦੀਆਂ ਨੇ, ਪਰ ਸਾਨੂੰ ਉਹਨਾਂ ਦੇ ਬਾਰੇ ਪਤਾ ਨਹੀਂ ਹੁੰਦਾ। ਦੇਖੋ ਦੇਖੀ ਅਸੀਂ ਚੱਲਦੇ ਰਹਿੰਦੇ ਹਾਂ, ਉਹ ਤੁਰਿਆ ਉਸ ਮਾਰਗ ਤੇ ਅਸੀਂ ਤੁਰ ਪਏ। ਕਹਿੰਦੇ ਨੇ ਨਾ ਵੀ ਭੇਡਾਂ, ਕਹਿੰਦੇ ਜੇ ਇੱਕ ਭੇਡ ਖੂਹ 'ਚ ਡਿੱਗ ਪਈ, ਕਹਿੰਦੇ ਉਹਦੇ ਨਾਲ ਦੀਆਂ ਆ ਕੇ ਊਈਂ ਖੂਹ 'ਚ ਡਿੱਗ ਪੈਂਦੀਆਂ ਨੇ। ਤੇ ਦੁਨੀਆ ਜੇ ਚੱਲ ਪਈ, ਜਿੱਧਰ ਨੂੰ ਚੱਲ ਪਈ ਸੋ ਚੱਲ ਪਈ। ਇੱਕ ਤੁਸੀਂ ਵੇਖਿਆ ਹੋਣਾ, ਕਹਿੰਦੇ ਇੱਕ ਕਈ ਸਾਲ ਪਹਿਲਾਂ ਇੱਕ ਰੌਲਾ ਚੱਲਿਆ ਸੀ, ਕਹਿੰਦੇ ਨਲਕੇ ਦੇ ਵਿੱਚੋਂ ਦੁੱਧ ਨਿਕਲਦਾ ਹੈ ਤੇ ਦੁਨੀਆ ਉੱਥੇ ਇਕੱਠੀ ਹੋ ਗਈ, ਕਹਿੰਦੇ ਵਾਹ ਜੀ ਵਾਹ, ਇਹ ਤਾਂ ਬੜਾ ਚਮਤਕਾਰ ਹੈ। ਪੰਜਾਬ ਦੇ ਵਿੱਚ ਹੀ ਹੁੰਦੇ ਆ ਇਹੋ ਜਿਹੇ ਕਰਿਸ਼ਮੇ। ਕਹਿੰਦੇ ਇੱਕ ਬਾਬਾ ਹੋਰ ਸੀ, ਕਹਿੰਦੇ ਜਿਹੜਾ ਬਾਬਾ ਹਰੀ ਚਟਣੀ ਤੇ ਲਾਲ ਚਟਣੀ ਨਾਲ ਕਿਰਪਾ ਕਰੀ ਜਾਂਦਾ ਸੀ। ਸਾਧ ਸੰਗਤ, ਤੇ ਹੋਰ ਕਈ ਤਰ੍ਹਾਂ ਦੇ ਇਹੋ ਜਿਹੇ ਨਕਲੀ ਬਾਬੇ ਮਾਰਕੀਟਾਂ ਦੇ ਵਿੱਚ ਆਏ ਤੇ ਦੁਨੀਆ ਜਿੱਧਰ ਨੂੰ ਹੋ ਗਈ ਉਧਰ ਨੂੰ ਹੋ ਗਏ ਨੇ, ਫਲਾਣੇ ਬਾਬੇ ਦੇ ਚੱਲੀਏ, ਉਹਦੇ ਵਿੱਚ ਕਿਰਪਾ ਬਹੁਤ ਹੈ। ਇੱਕ ਬੇਨਤੀ ਕਰਦੇ ਹਾਂ ਸਾਧ ਸੰਗਤ, ਸਾਡੇ ਘਰਾਂ ਦੇ ਵਿੱਚ ਗੁਲਗੁਲੇ ਆਦਿਕ, ਪਕੌੜੇ ਆਦਿਕ ਬਣਦੇ ਨੇ, ਤੁਸੀਂ ਵੇਖਿਆ ਹੋਣਾ। ਪੁਰਾਣੀਆਂ ਬੀਬੀਆਂ ਸਾਡੀਆਂ ਅੱਜ ਵੀ ਜਿਹੜੀਆਂ ਹੈਗੀਆਂ ਨੇ ਸਾਡੀਆਂ ਭੈਣਾਂ, ਉਹ ਵੀ ਕਰਦੀਆਂ ਨੇ। ਉਹ ਜਦੋਂ ਪਹਿਲਾਂ ਇੱਕ ਅੱਧਾ ਸੈਂਪਲ ਚੈੱਕ ਕਰਦੀਆਂ ਸੀ ਨਾ, ਪਕੌੜਾ ਵਿੱਚ ਪਾ ਕੇ ਜਾਂ ਤੇਲ ਦੇ ਵਿੱਚ ਤਲਣ ਵਾਲੀ ਕੋਈ ਵੀ ਚੀਜ਼, ਉਹਨੂੰ ਕੱਢ ਕੇ ਨਾ ਚੁੱਲ੍ਹੇ ਦੇ ਵੱਟ ਨਾਲ ਰੱਖ ਦਿੰਦੀਆਂ ਸੀ। ਤੇ ਹੁਣ ਇੱਕ ਮਾਂ ਰੋਜ਼ ਕਰਦੀ ਹੈ ਤੇ ਉਹ ਕੰਮ ਧੀ ਨੇ ਵੀ ਅੱਗੇ ਸ਼ੁਰੂ ਕਰਤਾ। ਹੁਣ ਜਦੋਂ ਉਹ ਧੀ ਜਿਹੜੀ ਹੈ ਵਿਆਹ ਕੇ ਅੱਗੇ ਗਈ ਪੀੜ੍ਹੀ ਦੇ ਵਿੱਚ, ਹੁਣ ਉਹਦੇ ਜਵਾਕ ਉਹਨੂੰ ਪੁੱਛਣ ਲੱਗੇ ਵੀ ਮਾਂ ਇਹ ਕੀ ਕਰ, ਉਹ ਕਹਿੰਦੀ ਪੁੱਤ ਮੇਰੀ ਜਿਹੜੀ ਸੱਸ ਹੈ ਉਹ ਕਰਦੀ ਹੁੰਦੀ ਸੀ ਤੇ ਹੁਣ ਅੱਗੇ ਦੀ ਅੱਗੇ ਪੀੜ੍ਹੀ ਚੱਲੀ। ਹਾਲਾਂਕਿ ਮਤਲਬ ਕਿਸੇ ਨੂੰ ਨਹੀਂ ਪਤਾ, ਸਿਰਫ ਦੇਖੋ ਦੇਖੀ ਕੰਮ ਚੱਲਿਆ ਹੋਇਆ। ਮਾਂ ਕਰਦੀ ਸੀ, ਮਾਂ ਨੂੰ ਵੇਖ ਕੇ ਧੀ ਨੇ ਸ਼ੁਰੂ ਕਰਤਾ, ਪਿਓ ਕਰਦਾ ਸੀ, ਪਿਓ ਨੂੰ ਵੇਖ ਕੇ ਜਿਹੜਾ ਹੈ ਪੁੱਤ ਨੇ ਸ਼ੁਰੂ ਕਰਤਾ। ਇੱਦਾਂ ਦੇ ਦੇਖੋ ਦੇਖਾ ਵਾਲੇ ਕਾਰਜ ਬਹੁਤ ਨੇ। ਹੁਣ ਜਿਹੜੀ ਅਸਲ ਸੱਚਾਈ ਹੈ, ਮੰਜੇ ਤੇ ਬਹਿ ਕੇ ਪੈਰ ਕਿਉਂ ਨਹੀਂ ਹਿਲਾਉਣੇ, ਇਹ ਵੀ ਇੱਕ ਕਹਾਵਤ ਹੈ, ਉਹੀ ਸ਼ੁਰੂ ਹੋਈ ਹੋਈ ਹੈ। ਅਸਲ ਦੇ ਵਿੱਚ ਪੁਰਾਣੇ ਸਮਿਆਂ ਦੇ ਵਿੱਚ ਸਾਡੀਆਂ ਮਾਤਾਵਾਂ ਭੈਣਾਂ ਮਿੱਟੀ ਦੇ ਬਰਤਨ ਵਰਤਦੀਆਂ ਸੀ ਘਰਾਂ ਦੇ ਵਿੱਚ। ਮਿੱਟੀ ਦੇ ਬਰਤਨਾਂ ਵਿੱਚ ਹੀ ਖਾਣਾ ਬਣਨਾ, ਮਿੱਟੀ ਦੇ ਬਰਤਨਾਂ ਵਿੱਚ ਹੀ ਛਕਣਾ, ਉਹਨਾਂ ਨੂੰ ਸਵਾਹ ਨਾਲ ਮਾਂਜ ਦੇਣਾ, ਮਿੱਟੀ ਦੇ ਬਰਤਨ ਹੀ ਘਰਾਂ ਦੇ ਵਿੱਚ ਸੀ। ਉਹਨਾਂ ਬਰਤਨਾਂ ਨੂੰ ਘਰਾਂ ਦੇ ਵਿੱਚ ਸੰਭਾਲ ਕੇ ਰੱਖਿਆ ਜਾਂਦਾ ਸੀ। ਮੰਜੇ ਦੇ ਹੇਠਾਂ ਕਈ ਵਾਰੀ ਕੋਈ ਭਾਂਡਾ ਪਿਆ ਹੁੰਦਾ ਸੀ ਜਾਂ ਕੋਈ ਊਂ ਬਰਤਨ ਰੱਖ ਲਿਆ ਜਾਂਦਾ ਸੀ, ਜਲ ਪਾਣੀ ਭਰ ਕੇ ਰੱਖ ਲਿਆ ਜਾਂਦਾ ਸੀ। ਤੇ ਬੱਚਿਆਂ ਨੂੰ ਇਸ ਕਰਕੇ ਕਿਹਾ ਜਾਂਦਾ ਸੀ ਵੀ ਪੁੱਤ ਪੈਰ ਨਾ ਹਿਲਾ, ਕਿਤੇ ਤੇਰੇ ਪੈਰ ਹਿਲਾਉਣ ਦੇ ਕਾਰਨ ਭਾਂਡੇ 'ਚ ਨਾ ਵੱਜੇ, ਭਾਂਡਾ ਜੇ ਤਿੜਕ ਗਿਆ ਤੇ ਫਿਰ ਦੁਬਾਰੇ ਵਰਤੋਂ 'ਚ ਨਹੀਂ ਉਹਨੇ ਆਉਣਾ, ਇਸ ਕਰਕੇ ਪੈਰ ਨਾ ਹਿਲਾ। ਉਹਦਾ ਕਾਰਨ ਇਹ ਸੀ। ਪਰ ਸਾਧ ਸੰਗਤ, ਉਹ ਭਾਂਡਾ ਟੁੱਟਣ ਦੇ ਡਰ ਤੋਂ ਬੱਚਿਆਂ ਨੂੰ ਕਿਹਾ ਗਿਆ ਸੀ ਪੈਰ ਨਾ ਹਿਲਾ, ਪੈਰ ਮਾੜੇ ਹੁੰਦੇ ਆ, ਭਾਵ ਜੇ ਤੂੰ ਪੈਰ ਹਿਲਾਏਗਾ ਤੇ ਬਰਤਨ ਟੁੱਟੇਗਾ, ਜੇ ਬਰਤਨ ਟੁੱਟੇਗਾ ਆਪਣਾ ਨੁਕਸਾਨ ਹੋਏਗਾ। ਤੇ ਸਾਡੇ ਲੋਕਾਂ ਨੇ ਇਸ ਗੱਲ ਨੂੰ ਇੰਜ ਲੈ ਲਿਆ ਵੀ ਪੈਰ ਹਿਲਾਉਣਾ ਬਹੁਤ ਮਾੜੀ ਗੱਲ ਹੁੰਦੀ ਆ, ਮੰਜੇ ਤੇ ਬਹਿ ਕੇ ਪੈਰ ਨਹੀਂ ਹਿਲਾਉਣੇ ਚਾਹੀਦੇ, ਪੈਰ ਹਿਲਾਉਣ ਦੇ ਨਾਲ ਕਹਿੰਦੇ ਜੀ ਵੱਡਾ ਅਪਸ਼ਗਨ ਹੈ, ਪੈਰ ਹਿਲਾਉਣੇ ਮਾੜੇ ਹੁੰਦੇ ਨੇ, ਕਹਿੰਦੇ ਘਰ ਦੇ ਹਿੱਲ ਜਾਂਦੇ ਨੇ, ਕਰਜ਼ਾ ਚੜ੍ਹ ਜਾਂਦਾ, ਐਂ ਹੋ ਜਾਂਦਾ, ਪਤਾ ਨਹੀਂ ਕੀ ਕੀ ਕੁਝ ਨਾਲ ਜੋੜ ਦਿੱਤਾ। ਸੋ ਸਾਧ ਸੰਗਤ, ਇਹ ਕੋਈ ਵਹਿਮ ਜਿਹੜਾ ਨਾ ਅਸੀਂ ਆਪ ਪਾਲਿਆ ਹੋਇਆ, ਇਹ ਕੋਈ ਉਂਝ ਵਹਿਮ ਨਹੀਂ ਹੈਗਾ। ਇਸ ਗੱਲ ਨੂੰ ਇਸ ਛੋਟੀ ਜਿਹੀ ਗੱਲ ਦਾ ਐਵੇਂ ਪਤੰਗੜ ਬਣਾ ਰੱਖਿਆ। ਪੈਰ ਹਿਲਾਉਣ ਦਾ ਕਾਰਨ ਅਸਲ 'ਚ ਇਹ ਸੀ, ਐਵੇਂ ਕਹਾਵਤਾਂ ਜਿਹੜੀਆਂ ਨੇ ਪ੍ਰਚਲਿਤ ਹੋ ਗਈਆਂ। ਸੋ ਸਾਧ ਸੰਗਤ, ਯਾਦ ਰੱਖੀਏ ਵੀ ਗੁਰੂ ਪਾਤਸ਼ਾਹ ਨੇ ਸਾਨੂੰ ਇਹਨਾਂ ਚੀਜ਼ਾਂ ਤੋਂ ਪਹਿਲਾਂ ਹੀ ਆਗਾਹ ਕਰ ਦਿੱਤਾ ਸੀ। ਵਹਿਮ ਭਰਮ ਜਿਹੜੇ ਨੇ ਕਾਫੀ ਜ਼ਿਆਦਾ ਪ੍ਰਚਲਿਤ ਹੋ ਗਏ। ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਕਦੇ ਪਾਵਨ ਬਾਣੀ ਨੂੰ ਪੜ੍ਹੀਏ ਤੇ ਪਿਆਰਿਓ ਸਾਨੂੰ ਪਤਾ ਲੱਗ ਜਾਏਗਾ ਕਿ ਗੁਰੂ ਦੀ ਬਾਣੀ ਜਿਹੜੀ ਹੈ ਨਾ ਉਹ ਕਿਸ ਤਰ੍ਹਾਂ ਸਾਨੂੰ ਆਗਾਹ ਕਰਦੀ ਹੈ, ਕਿਸ ਤਰ੍ਹਾਂ ਸਾਨੂੰ ਰੋਕਦੀ ਹੈ। ਪਰ ਪਿਆਰਿਓ, ਅਸੀਂ ਸ਼ਾਇਦ ਉਹਨਾਂ ਚੀਜ਼ਾਂ ਨੂੰ ਮੰਨਣ ਤੋਂ ਅਸਮਰੱਥ ਹਾਂ, ਅਸੀਂ ਉਹਨਾਂ ਚੀਜ਼ਾਂ ਨੂੰ ਮੰਨਣ ਦੇ ਵਿੱਚ ਯਕੀਨ ਬਹੁਤ ਘੱਟ ਹੀ ਕਰ ਰਹੇ ਹਾਂ। ਇਹ ਗੱਲ ਯਾਦ ਰੱਖਿਓ। ਸੋ ਇਹ ਅਸਲ ਸੱਚਾਈ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।